ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਅਗਲੇ 72 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 10 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਨਾਲ ਲੱਗਦੇ ਖੇਤਰਾਂ ਦੀ ਵੀ ਗੱਲ ਕਰਾਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। 7 ਮਾਰਚ ਦੀ ਸਵੇਰ ਹੈ ਤੇ ਲਗਭਗ 10 ਵੱਜਣ ਵਾਲੇ ਨੇ ਜੀ। ਇਸ ਵੇਲੇ ਦੀ ਜੇਕਰ ਤਾਜ਼ਾ ਸੈਟਲਾਈਟ ਤਸਵੀਰ ਦੇਖੀਏ ਤੇ ਲਗਭਗ ਮੌਸਮ ਸਾਫ਼ ਹੈ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਪੰਜਾਬ ਦੇ ਖਾਸ ਕਰ ਉੱਤਰੀ ਭਾਗਾਂ ਦੇ ਵਿੱਚ ਹਲਕੀ ਟੁੱਟਵੀਂ ਜਿਹੀ ਬੱਦਲਵਾਈ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ ਤੇ ਇਹਦਾ ਕੋਈ ਖਾਸ ਮੌਸਮ 'ਤੇ ਇਫੈਕਟ ਨਹੀਂ ਹੈ ਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਸਵੇਰ ਤੋਂ ਚੜ੍ਹੀ ਹੋਈ ਹੈ ਤੇ ਅੱਜ ਦਿਨ ਕੱਲ੍ਹ ਦੇ ਮੁਕਾਬਲੇ ਵੀ ਗਰਮ ਰਹਿਣ ਦੇ ਆਸਾਰ ਨੇ। ਕੱਲ੍ਹ 28 ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ 25 ਤੋਂ ਲੈ ਕੇ 28 ਦੇ ਵਿਚਕਾਰ ਜਿਹੜੇ ਆ ਦਰਜ ਹੋਏ ਨੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ 28.6 ਡਿਗਰੀ ਦੇ ਨਾਲ। ਸੋ ਇਹ ਹਾਲਤ ਹੈ ਜੀ ਮੌਸਮ ਦੀ। ਆਉਂਦੇ ਜਿਹੜੇ ਇੱਕ ਦੋ ਦਿਨ ਹੋਣਗੇ, ਉਹ ਹੋਰ ਗਰਮ ਹੋ ਸਕਦੇ ਨੇ। ਦਿਨ ਵੇਲੇ ਟੈਂਪਰੇਚਰ ਹੋਰ ਵਾਧਾ ਹੋਏਗਾ, ਦੁਪਹਿਰ ਵੇਲੇ ਟੈਂਪਰੇਚਰ ਹੈ ਜਿਹੜੇ ਉਹ 30 ਦੇ ਆਸ-ਪਾਸ ਜਾ ਸਕਦੇ ਨੇ ਪੰਜਾਬ ਦੇ। ਔਰ ਹਰਿਆਣੇ ਦੇ ਵੀ ਮੌਸਮ ਦੇ ਵਿੱਚ ਜਿਹੜਾ ਫੇਰ ਬਦਲ ਸੰਭਵ ਹੈ। ਅਗਲੇ ਇੱਕ ਦੋ ਦਿਨਾਂ ਤੱਕ ਟੈਂਪਰੇਚਰ ਦੇ ਵਿੱਚ ਵਾਧਾ ਉੱਥੇ ਵੀ ਜਿਹੜਾ ਆ ਦਰਜ ਕੀਤਾ ਜਾਵੇਗਾ। ਹਵਾ ਚੱਲ ਰਹੀ ਸੀ, ਉੱਤਰ ਪੱਛਮ ਦੀਆਂ ਹਵਾਵਾਂ ਪਿਛਲੇ 2-3 ਦਿਨਾਂ ਤੋਂ ਕਾਫੀ ਤੇਜ਼ੀ ਨਾਲ ਚੱਲ ਰਹੀਆਂ ਸੀ। ਅੱਜ ਉਹਨਾਂ 'ਤੇ ਰੁਕਾਵਟ ਆਏਗੀ। ਹਾਲਾਂਕਿ ਇੱਕ ਦਿਨ ਦੇ ਵਿੱਚ ਹਵਾਵਾਂ ਅੱਜ ਵੀ ਚੱਲਣਗੀਆਂ, ਪਰ ਦੁਪਹਿਰ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਉਹਨਾਂ ਦੀ ਗਤੀ ਦੇ ਵਿੱਚ ਰੁਕਾਵਟ ਆਏਗੀ। 10-15 ਕਿਲੋਮੀਟਰ ਦੀ ਹਲਕੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ। ਆਉਂਦੇ ਜੇਕਰ 72 ਘੰਟਿਆਂ ਦੀ ਗੱਲ ਕਰੀਏ, 10 ਤਰੀਕ ਨੂੰ ਇੱਕ ਹਲਕੀ ਜਿਹੀ ਸਿਸਟਮ ਹੀ ਆ ਰਹੀ ਹੈ। ਇਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ। ਇਹ ਕੋਈ ਖਾਸਾ ਮੀਂਹ ਵਾਲਾ ਸਿਸਟਮ ਨਹੀਂ ਹੈ। ਟੁੱਟਵੇਂ ਜਿਹੇ ਬੱਦਲਵਾਈ ਦੇ ਨਾਲ ਉੱਤੇ ਮਾਝਾ ਦੁਆਬਾ ਖੇਤਰ ਕਵਰ ਹੋ ਸਕਦੇ ਨੇ, ਜਿੱਥੇ ਬੱਦਲਵਾਈ ਹੋ ਸਕਦੀ ਹੈ। ਕਿਤੇ ਕਿਤੇ 5-7 ਮਿੰਟਾਂ ਵਾਲੇ ਛਰਾਟੇ ਡਿੱਗ ਸਕਦੇ ਨੇ। ਉਹ ਮਾਝਾ ਖੇਤਰ ਵੀ ਹੋ ਸਕਦਾ, ਉਹ ਦੁਆਬਾ ਖੇਤਰ ਵੀ ਹੋ ਸਕਦਾ। ਵੱਡੇ ਮੀਂਹ ਦੇ ਕੋਈ ਆਸਾਰ ਨਹੀਂ। 10 ਦੀ ਰਾਤ ਹੁੰਦੇ ਹੁੰਦੇ ਜਾਂ 11 ਦੀ ਸਵੇਰ ਹੁੰਦੇ ਹੁੰਦੇ ਇਹ ਸਿਸਟਮ ਹੀ ਅੱਗੇ ਕੂਚ ਕਰ ਜਾਏਗੀ ਪਹਾੜਾਂ ਵੱਲ ਨੂੰ। ਵੱਡਾ ਸਿਸਟਮ ਜਿਹੜਾ ਆਉਣਾ ਬੈਕ ਟੂ ਬੈਕ, ਉਹ 14 ਤੋਂ 17 ਦੇ ਵਿਚਕਾਰ ਆਉਣਾ। ਇਹਦੇ ਵੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਦਿੰਦੇ ਆ ਰਹੇ ਹਾਂ। ਹਾਲੇ ਕੋਈ ਇਹ 'ਚ ਫੇਰ ਬਦਲ ਨਹੀਂ ਹੈ, ਸਿਸਟਮ ਲੱਗਦਾ ਜਾਪ ਰਿਹਾ। ਮੀਂਹ ਗੜੇਮਾਰੀ ਦੇ ਆਸਾਰ ਇਹ ਸਿਸਟਮ ਤੋਂ ਬਣੇ ਹੋਏ ਨੇ ਤੇ ਸਪੋਰਟ ਵੀ ਇਹਨੂੰ ਪੂਰੀ ਮਿਲ ਰਹੀ ਹੈ, ਹੀਟ ਦੀ ਵੀ, ਦੱਖਣ ਪਰੇ ਦੀ ਹਵਾ ਦੀ ਵੀ, ਐਂਟੀ ਸਰਕੂਲੇਸ਼ਨ ਹਵਾ ਜਿਹੜੀ ਅਰਬ ਸਾਗਰ ਤੋਂ ਆਉਂਦੀਆਂ ਨੇ, ਮੋਇਸਚਰ ਵੀ ਇਹਨੂੰ ਪੂਰਾ ਮਿਲਿਆ ਹੋਇਆ ਤੇ ਸਿਸਟਮ ਲੱਗਦਾ ਜਾਪ ਰਿਹਾ। ਫਿਲਹਾਲ ਅੱਗੇ ਅੱਗੇ ਲਾਗੇ ਜਾ ਕੇ ਜਿਹੜਾ ਆ ਇਹਦੀ ਹੋਰ ਸਟੀਕ ਅਨੁਮਾਨ ਜੋ ਹੋਏਗਾ, ਜੋ ਤਾਜ਼ਾ ਅੰਕੜੇ ਆਉਣਗੇ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਮੌਸਮ ਵਿਭਾਗ ਵੱਲੋਂ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਕਿਸਾਨ ਵੀਰਾਂ ਨੂੰ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਸੀ ਕਿ ਫਸਲਾਂ ਨੂੰ ਪਾਣੀ ਆਪਾਂ ਲਾ ਸਕਦੇ ਹਾਂ, ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈ, ਕਿਉਂਕਿ ਮੌਸਮ ਸਾਫ਼ ਹੈ, ਧੁੱਪ ਲੱਗ ਰਹੀ ਹੈ। ਹਵਾਵਾਂ ਚੱਲ ਰਹੀਆਂ ਸੀ ਤੇਜ਼ੀ ਦੇ ਨਾਲ, ਜੋ ਕਿ ਹੁਣ ਮੱਠੀਆਂ ਪੈ ਚੁੱਕੀਆਂ ਨੇ ਤੇ ਹੁਣ ਕੋਈ ਕਿਸੇ ਤਰ੍ਹਾਂ ਦਾ ਕਹਿ ਸਕਦੇ ਹਾਂ ਕਿੰਤੂ ਪਰੰਤੂ ਵਾਲੀ ਕੋਈ ਗੱਲ ਨਹੀਂ ਹੈ ਤੇ ਫਸਲਾਂ ਜਿਹੜੀ ਮਰਜ਼ੀ ਫਸਲ ਆ, ਆਪਾਂ ਪਾਣੀ ਜਿਹੜਾ ਆ ਦੇ ਸਕਦੇ ਹਾਂ ਅਗਲੇ 2-3 ਦਿਨਾਂ ਤੱਕ। 10 ਵਾਲਾ ਸਿਸਟਮ ਵੀ ਕੋਈ ਖਾਸਾ ਨਹੀਂ ਹੈ, ਉਦੋਂ ਵੀ ਆਪਾਂ ਪਾਣੀ ਵਾਲੇ ਪੱਖੋਂ ਕੋਈ ਅਲਰਟ ਚੇਤਾਵਨੀ ਨਹੀਂ ਹੈ, ਉਦੋਂ ਵੀ ਆਪਾਂ ਪਾਣੀ ਲਾ ਸਕਦੇ ਹਾਂ ਤੇ ਜਿਹੜਾ ਉਸ ਤੋਂ ਬਾਅਦ ਸਿਸਟਮ ਆਏਗਾ, ਉਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ। ਇਜਾਜ਼ਤ ਦਿਓ ਜੀ, ਧੰਨਵਾਦ।